ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azad Awaz, ਮੈਂ ਪ੍ਰਦੀਪ ਧੰਨਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਜਿਹੜੀਆਂ ਬਸ ਸਿਰਫ ਅੱਜ ਦਾ ਦਿਨ ਰਹਿ ਗਿਆ, ਲਾਸਟ ਦਿਨ ਆ, ਸਵੇਰੇ ਵੋਟਾਂ ਪੈਣੀਆਂ ਵਾ ਤੇ ਭਾਈ ਗੁਰਪਾਲ ਸਿੰਘ ਜੀ ਗੋਰਾ ਉਹਦੇ ਉਮੀਦਵਾਰ ਆ, ਉਹਨਾਂ ਵੱਲੋਂ ਸਾਰੀ ਸੰਗਤ ਨੂੰ ਇੱਕ ਅਪੀਲ ਕੀਤੀ ਜਾਣੀ ਆ। ਉਹ ਅਪੀਲ ਕੀ ਆ, ਆਪਾਂ ਗੱਲਬਾਤ ਕਰਦੇ ਆ। ਭਾਜੀ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕਿਉਂਕਿ ਟਾਈਮ ਥੋੜਾ ਸੀ, ਪਿੰਡ ਜ਼ਿਆਦੇ ਸੀਗੇ, ਮੇਰਾ ਖਿਆਲ ਆ ਵੀ ਕਈ ਪਿੰਡਾਂ ਦੇ ਵਿੱਚ ਨਹੀਂ ਪਹੁੰਚਿਆ ਗਿਆ ਹੋਣਾ, ਢਾਣੀਆਂ ਦੇ ਵਿੱਚ, ਹਨਾ, ਉਹਨਾਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਰੇ ਬੱਤੀ ਨੰਬਰ ਵਾਰਡ ਹਲਕਾ ਐਲਨਾਬਾਦ ਦੀ ਸਾਧ ਸੰਗਤ ਨੂੰ ਬਈ ਮਤਲਬ ਸਮਾਂ ਬਹੁਤ ਥੋੜਾ ਘੱਟ, ਤਕਰੀਬਨ ਚਾਰ ਘੰਟੇ ਬਾਕੀ ਰਹਿ ਗਏ ਰਾਤ 'ਚ।
ਹੂੰ ਹੂੰ ਹੂੰ।
ਅ, ਰਾਤ ਨੂੰ ਤਾਂ ਵੇਖੋ ਜੀ ਸਰਦੀ ਦਾ ਟਾਈਮ ਹੈ, ਸੰਗਤ ਨੂੰ ਮਿਲਿਆ ਹੀ ਨਹੀਂ ਜਾਂਦਾ। ਤੇ ਮੈਂ ਸਾਰੀ ਸਾਧ ਸੰਗਤ ਤੋਂ ਮਾਫੀ ਚਾਹੁੰਦਾ, ਜਿਹੜੀ ਵੀ ਸੰਗਤ ਰਹਿ ਗਈ, ਮੈਂ ਮਿਲੇ ਬਿਨਾਂ, ਦਰਸ਼ਨ ਕਰੇ ਬਿਨਾਂ ਸੰਗਤ ਦੇ ਰਹਿ ਗਿਆ। ਤੇ ਮੇਰੀ ਆ- ਦੋਨੋਂ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਹੈ ਵੀ ਮੈਨੂੰ ਵੱਧ ਤੋਂ ਵੱਧ ਅ, ਮਤਲਬ ਵੋਟ ਪਾ ਕੇ ਤੇ ਸਪੋਰਟ ਕਰਨ ਤੇ ਸੇਵਾ ਦਾ ਮੌਕਾ ਦੇਣ। ਤੇ ਮੈਂ ਉਸ ਸੰਗਤ ਤੋਂ ਫਿਰ ਦੁਬਾਰਾ ਫਿਰ ਮਾਫੀ ਮੰਗਦਾ ਵੀ ਜਿਹਦੇ ਕੋਲੇ ਮੈਂ ਪਹੁੰਚ ਨਹੀਂ ਸਕਿਆ, ਤੇ ਮੈਨੂੰ ਆਪਦਾ ਬੱਚਾ ਜਾਣ ਕੇ ਤੇ ਮਾ- ਅ, ਉਸ ਗੱਲ ਦੀ ਮੈਂ ਮਾਫੀ ਚਾਹੁੰਦਾ। ਬਾਕੀ ਸਾਰੀ ਸੰਗਤ ਜਾਣਦੀ ਹੈ। ਤੇ ਇੰਨਾ ਹੀ ਮੈਂ ਇੰਨੀ ਫਿਰ ਦੁਬਾਰਾ ਅਪੀਲ ਕਰਦਾ ਜੀ, ਇੰਜਣ ਦਾ ਤੀਸਰਾ ਨੰਬਰ ਬਟਨ ਦੱਬ ਕੇ ਤੇ ਮੈਨੂੰ ਸੇਵਾ ਦਾ ਮੌਕਾ ਦਿਵਾਉਣਾ।